ਵੱਡਾ ਐਕਟਰ ਜਾਂ ਕੋਈ ਖਿਡਾਰੀ ਜਿਹੜਾ ਤੁਸੀਂ ਕਹਿੰਦੇ ਹੋ ਯਾਰ ਇਹ ਸਾਰੇ ਬੀਜੇਪੀ ਦੇ ਹੱਕ 'ਚ ਹੀ ਕਿਉਂ ਬੋਲਦੇ ਆ, ਇਹ ਕਿਉਂ ਨਹੀਂ ਬੋਲਦੇ ਸਾਡੇ ਹੱਕ ਦੇ ਵਿੱਚ, ਕਿਉਂ ਨਹੀਂ ਖੜਦੇ? ਇਹ ਉਸੇ ਕਾਨੂੰਨ ਦੇ ਕਰਕੇ ਨਹੀਂ ਖੜਦੇ, ਕਿਉਂਕਿ ਜਿਹੜਾ ਵੀ ਤੁਹਾਡੇ ਲਈ ਅੜੂਗਾ ਖੜੂਗਾ ਉਹਦੇ ਤੇ ਸਿੱਧਾ ਉਹਨਾਂ ਨੇ ਬਸ ਈਡੀ ਦੀ ਇੱਕ ਰੇਡ ਪਾਉਣੀ ਆ। ਜੇ ਅਗਲਾ ਤਾਂ ਵੀ ਅੜਿਆ ਰਿਹਾ ਤਾਂ ਉਹਨੂੰ ਉਹਨਾਂ ਨੇ ਮਹੀਨੇ ਕੁ ਬਾਅਦ ਚੱਕ ਕੇ ਅੰਦਰ ਕਰ ਦੇਣਾ, ਫਿਰ ਉਹਨੂੰ ਬੇਲ ਵੀ ਨਹੀਂ ਮਿਲਣੀ। ਤੇ ਨਹੀਂ ਤਾਂ ਫਿਰ ਈਡੀ ਦਾ ਡਰ ਹੀ ਐਸਾ ਕਿ ਤੁਸੀਂ ਦੇਖੋ ਕਿਸੇ ਤੇ ਰੇਡ ਪਾਈ ਲਓ ਤੇ ਉਹੀ ਬੰਦਾ ਜਿਹੜੇ ਤੇ ਤੁਹਾਨੂੰ ਪੂਰਾ ਵਿਸ਼ਵਾਸ ਸੀਗਾ, ਇੱਕ ਮਹੀਨੇ ਦੇ ਅੰਦਰ ਅੰਦਰ ਉਹ ਬੀਜੇਪੀ ਜੁਆਇਨ ਕਰ ਲੈਂਦਾ। ਇਸੇ ਲਈ ਤੁਸੀਂ ਦੇਖੋ ਕਿ ਈਡੀ ਦਾ ਡਰ ਕਿੰਨਾ ਵੱਧ ਗਿਆ ਪਿਛਲੇ ਦੋ ਕੁ ਸਾਲਾਂ ਵਿੱਚ। ਈਡੀ ਤੋਂ ਹੀ ਕਿਉਂ ਡਰਦੇ ਆ ਸਾਰੇ ਲੋਕ? ਪਹਿਲਾਂ ਸੀਬੀਆਈ ਹੁੰਦੀ ਸੀ, ਕਾਂਗਰਸ ਵੇਲੇ ਸੀਬੀਆਈ ਹੁੰਦੀ ਸੀ, ਹੁਣ ਸੀਬੀਆਈ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਹੁਣ ਇਹ ਈਡੀ ਆ ਗਈ। ਇੱਕ ਲਾਈਨ ਲਿਖੀ ਹੋਈ ਹੈ ਸੰਵਿਧਾਨ ਦੇ ਵਿੱਚ ਤੇ ਉਹ ਇੰਟਰਨੈਸ਼ਨਲ ਕੋਰਟ ਵੀ ਹੈ ਐਕਚੁਅਲੀ ਦੇ ਵਿੱਚ, ਸੈਕਸ਼ਨ ਇੱਕੀ ਉਸ ਨੂੰ ਆਖਿਆ ਜਾਂਦਾ। ਉਹ ਲਾਈਨ ਪਤਾ ਕੀ ਆ? ਕਿ ਜੇ ਤੁਹਾਡੇ ਤੇ ਪਰਚਾ ਪੈ ਗਿਆ ਤਾਂ you are innocent until you are proven guilty in the court. ਪਰ ਜੇ ਮੈਂ ਕਹਾਂ ਕਿ ਹੁਣ ਇਹ ਲਾਈਨ ਬਦਲੀ ਜਾ ਚੁੱਕੀ ਆ, ਪੀਐਮਐਲਏ ਐਕਟ ਹੈ ਜਿਹੜਾ, ਉਹਦਾ ਸੈਕਸ਼ਨ ਪੰਤਾਲੀ ਕਹਿੰਦਾ, ਉਹ ਕਹਿੰਦਾ ਕਿ ਜੇ ਤੁਹਾਡੇ ਤੇ ਪਰਚਾ ਪੈ ਗਿਆ ਤਾਂ you are guilty until you are proven innocent in the court. ਸੋਚੋ, ਉਹਨਾਂ ਨੇ ਪੂਰੀ ਲਾਈਨ ਹੀ ਬਦਲ ਦਿੱਤੀ। ਹੁਣ ਇੱਥੇ Modi Sarkar ਨਾ ਇੱਕ ਥੋੜਾ ਜਿਹਾ ਪਲਾਨ ਦੇਖੋ, ਉਹਨਾਂ ਦਾ ਦਿਮਾਗ ਦੇਖੋ ਤੁਸੀਂ, ਉਹ ਸਿੱਧੇ ਤਰੀਕੇ ਨਾਲ ਕੋਈ ਕਾਨੂੰਨ ਨਹੀਂ ਬਦਲਦੇ। ਜਿਹੜੀ ਲਾਈਨ ਪਹਿਲਾਂ ਸੀਗੀ you are innocent until you are proven guilty in the court, ਉਹ ਲਾਈਨ ਹਜੇ ਵੀ ਹੈਗੀ ਆ। ਉਹਨਾਂ ਨੇ ਉਹਨੂੰ ਨਹੀਂ ਬਦਲਿਆ, ਬਲਕਿ ਉਹਦੇ ਬਦਲੇ ਦੇ ਵਿੱਚ ਇੱਕ ਐਕਟ ਲੈ ਕੇ ਆਂਦਾ ਜਿਹੜਾ ਕਿ ਉਸ ਲਾਈਨ ਨੂੰ ਬੇਅਸਰ ਕਰ ਦਿੰਦਾ। ਪੀਐਮਐਲਏ ਐਕਟ ਦੇ ਅਧੀਨ ਜਿਹੜਿਆਂ ਤੇ ਕੇਸ ਪੈ ਗਿਆ ਉਹਨਾਂ ਤੇ ਉਹ ਪਹਿਲਾਂ ਵਾਲਾ ਜੋ ਕਾਨੂੰਨ ਆ ਉਹ ਲਾਗੂ ਹੀ ਨਹੀਂ ਹੁੰਦਾ। ਦੋ ਹਜ਼ਾਰ ਬਾਈ ਦੇ ਵਿੱਚ ਨਾ Modi Sarkar ਨੇ ਆਪਣੇ ਕਾਨੂੰਨ ਦੇ ਵਿੱਚ, ਆਪਣੇ ਸੰਵਿਧਾਨ ਦੇ ਵਿੱਚ ਇੱਕ ਐਸਾ ਚੇਂਜ ਕੀਤਾ ਕਿ ਜਿਹਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਖੇਤੀ ਕਾਨੂੰਨ ਆਏ ਸੀ ਤਾਂ ਬੜਾ ਰੌਲਾ ਪਾਇਆ ਸੀ ਆਪਣੇ ਲੋਕਾਂ ਨੇ। ਜਿਹੜਾ ਇਹ ਵਾਲਾ ਬਦਲਾਅ ਨਾ, ਇਹ ਉਹ ਤੋਂ ਵੀ ਬਹੁਤ ਖਤਰਨਾਕ ਆ। ਪਰ ਰੌਲਾ ਕਿੱਥੋਂ ਪਾਈਏ, ਲੋਕਾਂ ਨੂੰ ਪਤਾ ਹੀ ਨਹੀਂ ਆ, ਉਹਨਾਂ ਨੇ ਤਰੀਕਾ ਹੀ ਇਹੋ ਜਿਹਾ ਵਰਤਿਆ, ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਸੱਚਮੁੱਚ। ਹੁਣ ਹੌਲੀ ਹੌਲੀ ਉਹਦੇ ਨਤੀਜੇ ਸਾਹਮਣੇ ਆ ਰਹੇ ਆ। ਉਹ ਕਿਹੜਾ ਕਾਨੂੰਨ ਆ ਤੇ ਆਪਣੇ ਤੇ ਕਿਵੇਂ ਇੰਪੈਕਟ ਪਾ ਰਿਹਾ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਇਸ ਵੀਡੀਓ 'ਚ ਦਿਆਂਗਾ। ਤੁਸੀਂ ਬਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਆਪਣੇ ਦੇਸ਼ ਦੇ ਵਿੱਚ ਨਾ ਜੱਜ ਕੋਰਟ ਦੇ ਵਿੱਚ ਇੱਕ ਗੱਲ ਕਹਿੰਦਾ ਹੁੰਦਾ, ਕਹਿੰਦਾ ਭਾਵੇਂ ਸੌ ਗੁਨੇਗਾਰ ਛੁੱਟ ਜਾਣ ਪਰ ਕਿਸੇ ਬੇਕਸੂਰ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਇਹ ਆਪਣੇ ਦੇਸ਼ ਵਿੱਚ ਅਕਸਰ ਵਰਤਿਆ ਜਾਂਦਾ ਕਾਨੂੰਨ ਦੇ ਵਿੱਚ ਇਹ ਗੱਲ। ਹੁਣ ਇਹਦੇ ਆਪਣੇ ਫਾਇਦੇ ਵੀ ਆ ਤੇ ਆਪਣੇ ਨੁਕਸਾਨ ਵੀ ਆ। ਇਸ ਦਾ ਨੁਕਸਾਨ ਇਹ ਹੈ ਕਿ ਕੇਸ ਬਹੁਤ ਲੰਮਾ ਚੱਲਦਾ, ਕਿਸੇ ਨੂੰ ਗਿਲਟੀ ਪ੍ਰੂਫ ਕਰਨ ਲਈ ਕੇਸ ਬਹੁਤ ਲੰਮਾ ਚੱਲਦਾ, ਕਈਆਂ ਦੀਆਂ ਤਾਂ ਉਮਰਾਂ ਬੀਤ ਜਾਂਦੀਆਂ ਨੇ ਤੇ ਕਈਆਂ ਨੇ ਇਹਦੇ ਗਲਤ ਫਾਇਦੇ ਵੀ ਉਠਾਏ ਆ। ਪਰ ਇਹਦਾ ਫਾਇਦਾ ਇਹ ਹੈ ਕਿ ਘੱਟੋ ਘੱਟ ਤੁਹਾਨੂੰ ਉਮੀਦ ਤਾਂ ਹੁੰਦੀ ਹੈ ਕਿ ਜੇ ਮੈਂ ਬੇਕਸੂਰ ਹਾਂ ਤੇ ਕੋਰਟ ਦੇ ਵਿੱਚ ਮੈਂ ਸਾਬਿਤ ਕਰਦਾ ਤਾਂ ਮੈਂ ਬਚ ਤਾਂ ਸਕਦਾ। ਹੁਣ ਇਹ ਚੀਜ਼ ਆਖੀ ਕਿਉਂ ਜਾਂਦੀ ਸੀ, ਕਦੇ ਤੁਸੀਂ ਇਹ ਸੋਚਿਆ? ਕਿਉਂਕਿ ਆਪਣੇ ਦੇਸ਼ ਦੇ ਵਿੱਚ ਇੱਕ ਕਾਨੂੰਨ ਹੈ, ਇੱਕ ਲਾਈਨ ਲਿਖੀ ਹੋਈ ਹੈ ਸੰਵਿਧਾਨ ਦੇ ਵਿੱਚ, ਤੇ ਉਹ ਇੰਟਰਨੈਸ਼ਨਲ ਕੋਰਟ ਵੀ ਹੈ ਐਕਚੁਅਲੀ ਦੇ ਵਿੱਚ, ਸੈਕਸ਼ਨ ਇੱਕੀ ਉਸ ਨੂੰ ਆਖਿਆ ਜਾਂਦਾ। ਉਹ ਲਾਈਨ ਪਤਾ ਕੀ ਆ ਕਿ ਜੇ ਤੁਹਾਡੇ ਤੇ ਪਰਚਾ ਪੈ ਗਿਆ ਤਾਂ you are innocent until you are proven guilty in the court. ਇਹ ਲਾਈਨ ਪ੍ਰੋਪਰ ਲਿਖੀ ਹੋਈ ਹੈ ਸੈਕਸ਼ਨ ਇੱਕੀ ਦੇ ਵਿੱਚ ਕਿ ਜੇ ਤੁਹਾਡੇ ਤੇ ਪਰਚਾ ਪੈ ਗਿਆ ਤਾਂ ਤੁਸੀਂ ਉਦੋਂ ਤੱਕ ਇਨੋਸੈਂਟ ਹੋ, ਯਾਨੀ ਤੁਸੀਂ ਨਿਰਦੋਸ਼ ਹੋ, ਜਿੰਨਾ ਚਿਰ ਤੁਸੀਂ ਕੋਰਟ ਦੇ ਵਿੱਚ ਗੁਨੇਗਾਰ ਸਾਬਿਤ ਨਹੀਂ ਹੋ ਜਾਂਦੇ। ਠੀਕ ਹੈ ਨਾ? ਇਹ ਲਾਈਨ ਬਹੁਤ ਵੱਡੀ ਹੈ, ਤੁਸੀਂ ਚਾਹੇ ਇਸ ਨੂੰ ਨਿੱਕਾ ਹੀ ਸਮਝੋ ਪਰ ਇਸ ਲਾਈਨ ਦੇ ਬਹੁਤ ਜ਼ਿਆਦਾ ਮਾਇਨੇ ਨੇ। ਯਾਨੀ ਜਿੰਨਾ ਚਿਰ ਤੁਸੀਂ ਸਾਬਿਤ ਨਹੀਂ ਹੋ ਜਾਂਦੇ ਓਨਾ ਚਿਰ ਤੁਸੀਂ ਗੁਨੇਗਾਰ ਨਹੀਂ ਹੋ, ਓਨਾ ਚਿਰ ਤੁਹਾਨੂੰ ਬੇਲ ਵੀ ਮਿਲੇਗੀ, ਓਨਾ ਚਿਰ ਤਾਂ ਤੁਸੀਂ ਨਿਰਦੋਸ਼ ਹੀ ਹੋ। ਆਪਾਂ ਅਕਸਰ ਹੀ ਇਹ ਕਹਿੰਦੇ ਆ। ਪਰ ਜੇ ਮੈਂ ਕਹਾਂ ਕਿ ਹੁਣ ਇਹ ਲਾਈਨ ਬਦਲੀ ਜਾ ਚੁੱਕੀ ਆ, ਇਹ ਬਿਲਕੁਲ ਸੱਚ ਆ, ਹੁਣ ਇਹ ਲਾਈਨ ਬਦਲੀ ਜਾ ਚੁੱਕੀ ਆ। ਹਾਲਾਂਕਿ ਸਾਰਿਆਂ ਨੇ ਨਹੀਂ, ਸਿਰਫ ਮਨੀ ਲਾਂਡਰਿੰਗ ਵਾਲੇ ਕੇਸਾਂ ਦੇ ਵਿੱਚ। ਤੇ ਇਹਦਾ ਪਹਿਲਾ ਕਿੱਸਾ ਸਾਹਮਣੇ ਆਇਆ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਕੋਰਟ ਨੇ ਕਿਸੇ ਨੂੰ ਬੇਲ ਨਹੀਂ ਦਿੱਤੀ। ਹਾਲਾਂਕਿ ਉਸ ਤੇ ਉਹਨਾਂ ਨੇ ਪਟੀਸ਼ਨ ਵੀ ਪਾਈ ਕਿ ਇਹ ਕਿਉਂ ਹੋਇਆ, ਕਿਉਂਕਿ ਸਰਕਾਰ ਨੇ ਨਾ ਇੱਕ ਐਕਟ ਲਿਆਂਦਾ ਹੋਇਆ, ਹਾਲਾਂਕਿ ਉਹ ਐਕਟ ਸਾਨੂੰ ਦੋ ਹਜ਼ਾਰ ਵੇਲੇ ਦਾ ਆਇਆ ਹੋਇਆ ਜਦੋਂ ਪਿਛਲੀ ਵਾਰ ਭਾਜਪਾ ਦੀ ਸਰਕਾਰ ਆਈ ਸੀਗੀ, ਉਹਨੂੰ ਕਹਿੰਦੇ ਆ P M L A act. ਉਹ ਇਹਨਾਂ ਨੇ ਕੁਝ ਨਵਾਂ ਬਣਾਇਆ, ਉਦੋਂ ਬਣਾਇਆ ਸੀਗਾ, ਉਹਦੇ ਵਿੱਚ ਸੋਧਾਂ ਕਰਦੇ ਜਾਂਦੇ ਆ ਕਰਦੇ ਜਾਂਦੇ ਆ। ਤੇ P M L A act ਹੈ ਜਿਹੜਾ, ਉਹਦਾ ਸੈਕਸ਼ਨ ਪੰਤਾਲੀ ਕਹਿੰਦਾ, ਉਹ ਕਹਿੰਦਾ ਕਿ ਜੇ ਤੁਹਾਡੇ ਤੇ ਪਰਚਾ ਪੈ ਗਿਆ ਤਾਂ you are guilty until you are proven innocent in the court. ਸੋਚੋ, ਉਹਨਾਂ ਨੇ ਪੂਰੀ ਲਾਈਨ ਹੀ ਬਦਲ ਦਿੱਤੀ। ਪਹਿਲਾਂ ਕਿਹਾ ਜਾਂਦਾ ਸੀਗਾ ਕਿ ਤੁਸੀਂ ਓਨਾ ਚਿਰ ਬੇਕਸੂਰ ਹੋ ਜਿੰਨਾ ਚਿਰ ਤੁਸੀਂ ਕੋਰਟ ਵਿੱਚ ਗੁਨੇਗਾਰ ਨਹੀਂ ਸਾਬਤ ਹੋ ਜਾਂਦੇ। ਪਰ ਹੁਣ ਕੀ ਕਹਿ ਰਿਹਾ ਉਹ ਕਾਨੂੰਨ P M L A act section ਪੰਤਾਲੀ ਕਹਿ ਰਿਹਾ ਕਿ ਜੇ ਤੁਹਾਡੇ ਤੇ ਪਰਚਾ ਪੈ ਗਿਆ ਤਾਂ ਤੁਸੀਂ ਉਸੇ ਵਕਤ ਗੁਨੇਗਾਰ ਹੋ, ਤੁਸੀਂ ਉਦੋਂ ਤੱਕ ਗੁਨੇਗਾਰ ਹੋ ਜਦੋਂ ਤੱਕ ਕੋਰਟ ਦੇ ਵਿੱਚ ਤੁਸੀਂ ਇਨੋਸੈਂਟ ਸਾਬਤ ਨਹੀਂ ਹੋ ਜਾਂਦੇ।
ਹੁਣ ਕੇਸ ਕੀ ਪਤਾ ਕਦੋਂ ਤੱਕ ਚੱਲੇ। ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਬੇਲ ਮਿਲਣ ਦੇ ਚਾਂਸਸ ਵੀ ਬਹੁਤ ਜ਼ਿਆਦਾ ਘੱਟ ਜਾਣਗੇ। ਤੇ ਇਹਨੂੰ ਉਹਨਾਂ ਨੇ ਪਤਾ ਕਾਹਦੇ 'ਚ ਰੱਖਿਆ? ਇਹਨੂੰ ਉਹਨਾਂ ਨੇ ਸਾਰਿਆਂ ਤੇ ਨਹੀਂ ਲਾਗੂ ਕੀਤਾ, ਸਾਰੀਆਂ ਧਾਰਾਵਾਂ 'ਚ ਜਾਂ ਸਾਰੇ ਕੇਸਾਂ 'ਚ ਨਹੀਂ ਲਾਗੂ ਕੀਤਾ, ਸਿਰਫ ਮਨੀ ਲਾਂਡਰਿੰਗ ਦੇ ਕੇਸਾਂ ਵਿੱਚ ਲਾਗੂ ਕੀਤਾ, ਜਿਹੜੇ ਕੇਸ ਈਡੀ ਕੋਲ ਹੁੰਦੇ ਨੇ। ਹੁਣ ਤੁਸੀਂ ਦੇਖੋ, ਇਸੇ ਕਰਕੇ ਪਿਛਲੇ ਦੋ ਤਿੰਨ ਸਾਲਾਂ 'ਚ ਜਿਹੜੇ ਬੰਦੇ ਈਡੀ ਨੇ ਚੱਕੇ ਆ, ਉਹਨਾਂ ਨੂੰ ਬੇਲ ਨਹੀਂ ਮਿਲਦੀ ਛੇਤੀ ਛੇਤੀ, ਕਿੰਨੇ ਮਹੀਨੇ ਲਟਕੇ ਰਹਿੰਦੇ ਆ। ਸੰਜੇ ਸਿੰਘ ਆਮ ਆਦਮੀ ਪਾਰਟੀ ਦਾ ਕਿੰਨੇ ਕਿਹੜੇ ਵੇਲਿਆਂ ਦਾ ਚੱਕਿਆ ਹੋਇਆ, ਕਿੰਨੇ ਟਾਈਮ ਬਾਅਦ ਉਹਨੂੰ ਬੇਲ ਮਿਲੀ, ਠੀਕ ਆ। ਤੇ ਕੇਜਰੀਵਾਲ ਨਾਲ ਵੀ ਤਾਂ ਇਦਾਂ ਹੀ ਹੋਇਆ। ਹੋਰ ਬਥੇਰੇ ਹਜੇ ਬੰਦੇ ਬੈਠੇ ਆ ਜੇਲ੍ਹ ਦੇ ਵਿੱਚ ਜਿਨ੍ਹਾਂ ਨੂੰ ਬੇਲ ਨਹੀਂ ਮਿਲ ਰਹੀ, ਕਿਉਂਕਿ ਉਹਨਾਂ ਤੇ ਕੇਸ ਈਡੀ ਨੇ ਪਾਇਆ ਹੀ ਇਸ ਤਰ੍ਹਾਂ ਦਾ। ਤੇ ਇਹ ਜੋ ਐਕਟ ਆ, ਇਹ ਬਣਾਇਆ ਹੀ ਤਾਂ ਗਿਆ ਕਿ ਜਿਹੜੇ ਆਪਣੇ ਵਿਰੋਧੀ ਨੇਤਾ ਹੈਗੇ ਜਾਂ ਜਿਹੜੇ ਬੰਦਿਆਂ ਤੋਂ ਆਪਾਂ ਨੂੰ ਡਰ ਲੱਗਦਾ, ਜਿਹੜੇ ਮੂਹਰਲੇ ਕੁਝ ਬੋਲਦੇ ਆ, ਉਹਨਾਂ ਤੇ ਕੀ ਕਰਨਾ, ਬਸ ਮਾੜਾ ਜਿਹਾ ਈਡੀ ਤੋਂ ਇੱਕ ਪਰਚਾ ਪਵਾਉਣਾ, ਤੇ ਉਹ ਪਰਚਾ ਇੱਕ ਐਸਾ ਪਰਚਾ ਹੋਣਾ ਜਿਹਦੇ ਵਿੱਚ ਇਹ ਸੈਕਸ਼ਨ ਲਾਗੂ ਹੋ ਜਾਂਦੀ ਆ, ਸੈਕਸ਼ਨ ਪੰਤਾਲੀ ਪੀਐਮਐਲਏ ਐਕਟ ਦੀ, ਤੇ ਫਿਰ ਉਹਨਾਂ ਨੂੰ ਬੇਲ ਵੀ ਨਹੀਂ ਮਿਲਦੀ। ਇਸੇ ਲਈ ਤੁਸੀਂ ਦੇਖੋ ਕਿ ਈਡੀ ਦਾ ਡਰ ਕਿੰਨਾ ਵੱਧ ਗਿਆ ਪਿਛਲੇ ਦੋ ਕੁ ਸਾਲਾਂ ਵਿੱਚ। ਈਡੀ ਤੋਂ ਹੀ ਕਿਉਂ ਡਰਦੇ ਆ ਸਾਰੇ ਲੋਕ? ਪਹਿਲਾਂ ਸੀਬੀਆਈ ਹੁੰਦੀ ਸੀ, ਕਾਂਗਰਸ ਵੇਲੇ ਸੀਬੀਆਈ ਹੁੰਦੀ ਸੀ, ਹੁਣ ਸੀਬੀਆਈ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਹੁਣ ਇਹ ਈਡੀ ਆ ਗਈ। ਤੇ ਈਡੀ ਨੂੰ ਇਸ ਕਰਕੇ ਪਾਵਰ ਵਿੱਚ ਲਿਆਂਦਾ ਗਿਆ ਕਿਉਂਕਿ ਇਹਨਾਂ ਨੇ ਇਹ ਕਾਨੂੰਨ ਬਣਾਇਆ। ਹੁਣ ਇੱਥੇ Modi Sarkar ਨਾ ਇੱਕ ਥੋੜਾ ਜਿਹਾ ਪਲਾਨ ਦੇਖੋ, ਉਹਨਾਂ ਦਾ ਦਿਮਾਗ ਦੇਖੋ ਤੁਸੀਂ, ਉਹ ਸਿੱਧੇ ਤਰੀਕੇ ਨਾਲ ਕੋਈ ਕਾਨੂੰਨ ਨਹੀਂ ਬਦਲਦੇ। ਜਿਹੜੀ ਲਾਈਨ ਪਹਿਲਾਂ ਸੀਗੀ you are innocent until you are proven guilty in the court, ਉਹ ਲਾਈਨ ਹਜੇ ਵੀ ਹੈਗੀ ਆ। ਉਹਨਾਂ ਨੇ ਉਹਨੂੰ ਨਹੀਂ ਬਦਲਿਆ, ਬਲਕਿ ਉਹਦੇ ਬਦਲੇ ਦੇ ਵਿੱਚ ਇੱਕ ਐਕਟ ਲੈ ਕੇ ਆਂਦਾ ਜਿਹੜਾ ਕਿ ਉਸ ਲਾਈਨ ਨੂੰ ਬੇਅਸਰ ਕਰ ਦਿੰਦਾ। ਪੀਐਮਐਲਏ ਐਕਟ ਦੇ ਅਧੀਨ ਜਿਹੜਿਆਂ ਤੇ ਕੇਸ ਪੈ ਗਿਆ, ਉਹਨਾਂ ਤੇ ਉਹ ਪਹਿਲਾਂ ਵਾਲਾ ਜੋ ਕਾਨੂੰਨ ਆ ਉਹ ਲਾਗੂ ਹੀ ਨਹੀਂ ਹੁੰਦਾ। ਸੋ ਇਸੇ ਤਰੀਕੇ ਨਾਲ ਇਹਨਾਂ ਨੇ ਪਿਛਲੇ ਕੁਝ ਸਮਿਆਂ ਦੇ ਵਿੱਚ ਕਿੰਨੇ ਬੰਦਿਆਂ ਨੂੰ ਅੰਦਰ ਕੀਤਾ ਉਸ ਕਾਨੂੰਨ, ਇਸ ਲਈ ਉਹਨਾਂ ਨੂੰ ਬੇਲ ਨਹੀਂ ਮਿਲਦੀ। ਤੇ ਹੁਣ ਤੁਸੀਂ ਆਖੋਗੇ ਯਾਰ ਅਸੀਂ ਆਮ ਬੰਦੇ ਆ, ਅਸੀਂ ਕੋਈ ਕਿਸਾਨ ਆ, ਕੋਈ ਦੁਕਾਨਦਾਰ ਆ, ਕੋਈ ਮਜ਼ਦੂਰ ਆ, ਫੈਕਟਰੀ 'ਚ ਕੰਮ ਕਰਦਾ, ਸਾਡੇ ਤੇ ਇਹਦਾ ਕੀ ਅਸਰ ਹੋਊਗਾ? ਆ ਸਾਡੇ ਤੇ ਥੋੜਾ ਮਨੀ ਲਾਂਡਰਿੰਗ ਦੇ ਕੇਸ ਪੈਣ ਲੱਗਿਆ। ਬਿਲਕੁਲ ਜੀ, ਤੁਹਾਡੇ ਤੇ ਥੋੜਾ ਮਨੀ ਲਾਂਡਰਿੰਗ ਦੇ ਕੇਸ ਪੈਣ ਲੱਗਿਆ, ਪਰ ਹਰ ਤਬਕੇ ਨੂੰ, ਹਰ ਕਮਿਊਨਿਟੀ ਨੂੰ ਜਾਂ ਆਪਣੇ ਆਮ ਲੋਕਾਂ ਨੂੰ ਨਾ ਇੱਕ ਕੋਈ ਅਗਵਾਈ ਕਰਨ ਵਾਲਾ ਚਾਹੀਦਾ ਹੁੰਦਾ, ਜਿਹੜੇ ਤੇ ਆਪਾਂ ਨੂੰ ਭਰੋਸਾ ਹੁੰਦਾ ਕਿ ਇਹ ਸਰਕਾਰ ਖਿਲਾਫ ਖੜੂਗਾ, ਸਾਡੀ ਮਦਦ ਕਰੂਗਾ। ਜਾਂ ਉਹ ਕੋਈ ਲੀਡਰ ਹੁੰਦਾ ਜਿਹਨੂੰ ਆਪਾਂ ਵੋਟ ਪਾਉਂਦੇ ਤਾਂ ਆਪਾਂ ਨੂੰ ਲੱਗਦਾ ਕਿ ਯਾਰ ਇਹ ਬੰਦਾ ਅੜੂਗਾ, ਆਪਣੇ ਲਈ ਖੜੂਗਾ। ਪਰ ਹੁਣ ਐਦਾਂ ਨਹੀਂ ਹੋਣਾ, ਕਿਉਂਕਿ ਜਿਹੜਾ ਵੀ ਤੁਹਾਡੇ ਲਈ ਅੜੂਗਾ, ਖੜੂਗਾ, ਉਹਦੇ ਤੇ ਸਿੱਧਾ ਉਹਨਾਂ ਨੇ ਬਸ ਈਡੀ ਦੀ ਇੱਕ ਰੇਡ ਪਾਉਣੀ ਆ। ਜੇ ਅਗਲਾ ਤਾਂ ਵੀ ਅੜਿਆ ਰਿਹਾ ਤਾਂ ਉਹਨੂੰ ਉਹਨਾਂ ਨੇ ਮਹੀਨੇ ਕੁ ਬਾਅਦ ਚੱਕ ਕੇ ਅੰਦਰ ਕਰ ਦੇਣਾ, ਫਿਰ ਉਹਨੂੰ ਬੇਲ ਵੀ ਨਹੀਂ ਮਿਲਣੀ। ਤੇ ਨਹੀਂ ਤਾਂ ਫਿਰ ਈਡੀ ਦਾ ਡਰ ਹੀ ਐਸਾ ਕਿ ਤੁਸੀਂ ਦੇਖੋ, ਕਿਸੇ ਤੇ ਰੇਡ ਪਈ ਲਓ ਤੇ ਉਹੀ ਬੰਦਾ ਜਿਹੜੇ ਤੇ ਤੁਹਾਨੂੰ ਪੂਰਾ ਵਿਸ਼ਵਾਸ ਸੀਗਾ, ਇੱਕ ਮਹੀਨੇ ਦੇ ਅੰਦਰ ਅੰਦਰ ਉਹ ਬੀਜੇਪੀ ਜੁਆਇਨ ਕਰ ਲੈਂਦਾ। ਤੇ ਇਹ ਹੁਣ ਅਕਸਰ ਹੋਇਆ ਕਰਨਾ ਤੇ ਇਹ ਹੋ ਵੀ ਰਿਹਾ। ਤੁਸੀਂ ਕਹਿੰਦੇ ਹੋ ਨਾ ਯਾਰ, ਅੱਜ ਕੱਲ੍ਹ ਲੋਕ ਸਾਰੇ ਬੀਜੇਪੀ 'ਚ ਕਿਉਂ ਜਾ ਰਹੇ ਆ? ਉਸ ਕਾਨੂੰਨ ਦੇ ਕਰਕੇ ਹੀ ਜਾ ਰਹੇ ਆ ਜੋ ਉਹਨਾਂ ਨੇ ਬਦਲਾਅ ਕੀਤਾ ਪੀਐਮਐਲਏ ਐਕਟ ਦੇ ਵਿੱਚ। ਜੋ ਕਾਨੂੰਨ ਆ ਨਾ, ਜਿਹੜਾ ਪੁਰਾਣੇ ਵਾਲੇ ਲਾਈਨ ਨੂੰ ਹੀ ਖਾਰਜ ਕਰਦਾ, ਉਹਦਾ ਡਰ ਹੀ ਐਸਾ, ਉਸੇ ਕਰਕੇ ਜਾ ਰਹੇ ਆ। ਇਹ ਕੇਸ ਹੀ ਐਸਾ, ਈਡੀ ਦਾ ਡਰ ਹੀ ਐਸਾ। ਅਗਲਿਆਂ ਨੂੰ ਪਤਾ ਕਿ ਜੇ ਸਾਨੂੰ ਈਡੀ ਨੇ ਇੱਕ ਵਾਰ ਚੱਕ ਲਿਆ, ਸਾਨੂੰ ਛੇ ਸੱਤ ਮਹੀਨਿਆਂ ਤੱਕ ਤਾਂ ਬੇਲ ਨਹੀਂ ਮਿਲਣੀ। ਇਸੇ ਕਰਕੇ ਬੀਜੇਪੀ ਦਾ ਹੁਣ ਇੱਕ ਮੇਨ ਹਥਿਆਰ ਹੈ ਕਿ ਈਡੀ ਦਾ ਪਰਚਾ ਪਾਓ, ਮਨੀ ਲਾਂਡਰਿੰਗ ਦਾ ਕੇਸ ਪਾਓ, ਅਗਲੇ ਨੂੰ ਡਰਾਓ, ਜਾਂ ਤਾਂ ਅਗਲੇ ਨੇ ਪਾਰਟੀ ਜੁਆਇਨ ਕਰ ਲੈਣੀ ਹੈ ਤੁਹਾਡੀ, ਅਗਰ ਨਹੀਂ ਕਰਦਾ ਤਾਂ ਚੁੱਪ ਕਰਕੇ ਅੰਦਰ ਦੇ ਦਿਓ। ਸੋ ਇਹ ਚੀਜ਼ ਹੈ ਜਿਹੜੀ ਪੀਐਮਐਲਏ ਐਕਟ ਦੇ ਵਿੱਚ ਉਹਨਾਂ ਨੇ ਚੇਂਜ ਕੀਤੀ ਆ। ਦੋ ਹਜ਼ਾਰ ਬਾਈ ਦੇ ਵਿੱਚ ਇਹਦਾ ਮਾਮਲਾ ਸਾਹਮਣੇ ਆਇਆ, ਤਾਂ ਹੀ ਉਹਨੂੰ ਦੋ ਹਜ਼ਾਰ ਬਾਈ ਐਕਟ ਵੀ ਆਖਿਆ ਜਾਂਦਾ। ਇਹ ਕਿੱਡੀ ਖਤਰਨਾਕ ਚੀਜ਼ ਆ, ਇਹਦੇ ਬਾਰੇ ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਵੱਡੇ ਵੱਡੇ ਅਖਬਾਰਾਂ ਨੇ ਵੀ ਇਹ ਚੀਜ਼ ਨੋਟਿਸ ਕੀਤੀ ਹੈ ਤੇ ਲਿਖੀ ਆ। ਦਾ ਹਿੰਦੂ ਅਖਬਾਰ ਬਹੁਤ ਵੱਡਾ ਤੇ ਸੱਚ ਬੋਲਦਾ ਬਹੁਤ ਸਾਰੀਆਂ ਚੀਜ਼ਾਂ, ਉਹਨੇ ਵੀ ਲਿਖਿਆ ਇਸ ਕਾਨੂੰਨ ਬਾਰੇ, ਇਸ ਐਕਟ ਬਾਰੇ ਕਿ ਦਾ a act that lost its way, ਯਾਨੀ ਇੱਕ ਕਾਨੂੰਨ ਜੋ ਆਪਣਾ ਰਸਤਾ ਭਟਕ ਚੁੱਕਿਆ। ਪਰ ਆਪਣੇ ਲੋਕਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਕਿਉਂਕਿ ਆਪਣੇ ਲੋਕ ਇਹਦੇ ਬਾਰੇ ਧਿਆਨ ਨਹੀਂ ਦਿੰਦੇ। ਸੋ ਅਗਰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਨੂੰ ਵੀ ਈਡੀ ਦੇ ਡਰ ਤੋਂ ਭਾਜਪਾ ਜੁਆਇਨ ਕਰਦੇ ਦੇਖੋ, ਜਾਂ ਕੋਈ ਵੱਡਾ ਐਕਟਰ ਜਾਂ ਕੋਈ ਖਿਡਾਰੀ ਜਿਹੜਾ ਤੁਸੀਂ ਕਹਿੰਦੇ ਹੋ ਯਾਰ ਇਹ ਸਾਰੇ ਬੀਜੇਪੀ ਦੇ ਹੱਕ 'ਚ ਹੀ ਕਿਉਂ ਬੋਲਦੇ ਆ, ਇਹ ਕਿਉਂ ਨਹੀਂ ਬੋਲਦੇ ਸਾਡੇ ਹੱਕ ਦੇ ਵਿੱਚ, ਕਿਉਂ ਨਹੀਂ ਖੜਦੇ? ਇਹ ਉਸੇ ਕਾਨੂੰਨ ਦੇ ਕਰਕੇ ਨਹੀਂ ਖੜਦੇ ਜੋ ਉਹਨਾਂ ਨੇ ਕਾਨੂੰਨ ਦੇ ਵਿੱਚ ਉਹ ਲਿਖਿਆ ਹੋਇਆ ਨਾ ਕਿ you are guilty until you are innocent proven in the court। ਉਸੇ ਕਰਕੇ ਨਹੀਂ ਖੜਦੇ। ਉਹਨਾਂ ਨੂੰ ਪਤਾ ਬਸ ਇੱਕ ਰੇਡ ਹੀ ਪਾਉਣੀ ਆ ਇਹਨਾਂ ਨੇ, ਅਗਲੇ ਦੇ ਮਨ 'ਚ ਡਰ ਬੈਠ ਜਾਂਦਾ। ਉਹਨਾਂ ਨੂੰ ਪਤਾ ਵੀ ਜੇ ਸਾਨੂੰ ਇੱਕ ਵਾਰੀ ਇਹਨਾਂ ਨੇ ਚੱਕ ਲਿਆ ਤਾਂ ਮੁੜ ਕੇ ਅਸੀਂ ਬਾਹਰ ਨਹੀਂ ਆਉਣਾ। ਇਸੇ ਕਰਕੇ ਸਾਰੇ ਇਹਨਾਂ ਦੇ ਹੱਕ 'ਚ ਬੋਲਦੇ। ਸੋ ਅਗਰ ਤੁਸੀਂ ਹੋਰ ਜਾਣਨਾ ਉਸ ਕਾਨੂੰਨ ਬਾਰੇ ਕਿ ਇਹਨਾਂ ਨੇ ਕੀ ਕੁਝ ਕੀਤਾ, ਤਾਂ ਤੁਸੀਂ ਗੂਗਲ ਤੇ ਜਾ ਕੇ ਸਰਚ ਵੀ ਕਰ ਸਕਦੇ ਹੋ। ਇਹ ਲਾਈਨ ਭਰ ਦਿਓ ਗੂਗਲ ਤੇ ਜੋ ਮੈਂ ਲਿਖੀ ਆ, ਜਾਂ ਫਿਰ ਸੈਕਸ਼ਨ ਇੱਕੀ ਭਰ ਦਿਓ, ਜਾਂ ਫਿਰ ਪੀਐਮਐਲਏ ਐਕਟ ਸੈਕਸ਼ਨ ਪੰਤਾਲੀ ਭਰ ਦਿਓ, ਤੁਸੀਂ ਸਮਝ ਜਾਓਗੇ। ਬਾਕੀ ਮੇਰੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਅੱਗੇ ਵੀ ਸ਼ੇਅਰ ਕਰਿਓ ਲੋਕਾਂ ਨੂੰ ਤਾਂ ਕਿ ਥੋੜਾ ਜਿਹਾ ਜਾਗਰੂਕਤਾ ਫੈਲੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਤੇ। ਹੋਰ।